ਸਤਿ ਸ਼੍ਰੀ ਅਕਾਲ ਦੋਸਤੋ, Turbanking Pardeep Gehal YouTube channel ਤੇ ਤੁਹਾਡਾ ਸਾਰਿਆਂ ਦਾ ਸਵਾਗਤ ਹੈ। ਸੋ ਵੀਡੀਓ ਨੂੰ ਸਟਾਰਟ ਹੋਣ ਤੋਂ ਪਹਿਲਾਂ ਲਾਈਕ, ਸ਼ੇਅਰ, ਕਮੈਂਟ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਓ। ਜੋ ਕਿ ਕੁਝ ਦਿਨ ਪਹਿਲਾਂ ਅਸੀਂ ਵੀਡੀਓ ਪਾਈ ਸੀ, ਸਿੰਪਲ 6 ਪੇਚਾਂ ਵਾਲੀ ਪੱਗ ਦੀ ਵੀਡੀਓ ਸੀਗੀ, ਤੇ ਉਸ ਵੀਡੀਓ ਦੇ ਵਿੱਚ ਜੋ ਕਿ pinch ਕਰਨ ਦਾ ਤਰੀਕਾ ਜੋ ਆਪਾਂ Front ਤੋਂ ਇੱਕ ਬਹੁਤ ਹੀ ਨਵਾਂ ਤਰੀਕਾ ਲੈ ਕੇ ਤੁਹਾਡੇ ਸਾਹਮਣੇ ਆਏ ਸੀ, ਤੇ ਹੁਣ ਤੁਸੀਂ ਦੇਖ ਸਕਦੇ ਹੋ ਉਹ ਤਰੀਕਾ ਬਹੁਤ ਸਾਰੇ ਵੀਰਾਂ ਦੀ ਡਿਮਾਂਡ ਸੀ ਕਿ ਡਿਟੇਲ ਦੇ ਵਿੱਚ ਅਸੀਂ ਤੁਹਾਨੂੰ pinch ਕਰਨ ਦਾ ਤਰੀਕਾ ਜੋ ਦੱਸੀਏ। ਸੋ ਤੁਸੀਂ ਦੇਖ ਸਕਦੇ ਹੋ ਕਿਸ ਤਰ੍ਹਾਂ ਆਪਾਂ pinch ਕੀਤਾ ਤੇ ਇਸ ਦੇ ਬਾਅਦ ਵਿੱਚ ਜੋ ਕਿ ਸਫਾਈ ਦੇ ਨਾਲ ਆਪਾਂ ਲੜ ਲਗਾ ਚੁੱਕੇ ਹਾਂ। ਸੋ ਤੁਸੀਂ ਡਿਟੇਲ ਦੇ ਵਿੱਚ ਦੇਖ ਸਕਦੇ ਹੋ। ਸੋ ਇਸ ਤੋਂ ਅਗਲਾ ਲੜ ਵੀ ਜ਼ਰੂਰ ਇਸ ਦੇ ਵਿੱਚ ਵੀਡੀਓ ਦੇ ਵਿੱਚ ਦੱਸਿਆ ਜਾਵੇਗਾ ਕਿ ਕਿਸ ਤਰੀਕੇ ਨਾਲ ਆਪਾਂ ਲੜ ਲਗਾਉਣਾ ਹੈ। ਸੋ ਧਿਆਨ ਰੱਖਿਆ ਜਾਵੇ, ਜੋ ਆਪਾਂ ਥੱਲੇ ਵਾਲੀ ਸਾਈਡ ਤੋਂ ਲੜ ਨੂੰ pinch ਕਰਕੇ ਮੋੜਦੇ ਹਾਂ ਤਾਂ ਬਾਅਦ ਵਿੱਚ ਲੜ ਲਾਉਣ ਤੇ ਉੱਪਰਲੀ ਜੋ ਆਪਣੀ ਪੇਚ ਦੀ ਸਫਾਈ ਆ ਉਹ ਵੀ ਨਾਲ ਦੀ ਨਾਲ ਹੀ ਆਪਾਂ ਕਰਾਂਗੇ ਅਤੇ ਉੱਪਰਲੀ ਸਾਈਡ ਤੋਂ ਵੀ ਜੋ ਪੇਚ ਆ ਉਹ ਅੰਦਰਲੀ ਸਾਈਡ ਮੋੜਾਂਗੇ। ਸੋ ਇਸ ਟਾਈਮ ਤੁਸੀਂ ਦੇਖੋਗੇ ਔਰ pinch ਕਰਨ ਦੇ ਬਾਅਦ ਜੋ ਕਿ ਤੁਸੀਂ ਦੇਖ ਸਕਦੇ ਹੋ ਇਸ ਤਰੀਕੇ ਦੇ ਨਾਲ ਜੋ ਸਾਰੇ ਲੜਾਂ ਦੀ ਸ਼ੇਪ ਆ, ਬਣਤਰ ਆ, ਉਹ ਬਰਾਬਰ ਰਹੇਗੀ, ਕੋਈ ਵੀ ਲੜ ਮੋਟਾ ਜਾਂ ਪਤਲਾ ਨਹੀਂ ਹੋਵੇਗਾ। ਤੁਸੀਂ ਦੇਖ ਸਕਦੇ ਹੋ pinch ਕਰਕੇ ਲੜ ਨੂੰ Front ਤੋਂ ਆਪਾਂ ਕਿਸ ਤਰੀਕੇ ਨਾਲ ਜੋ ਕਿ ਹੱਥਾਂ ਦੀ ਪਲੇਸਮੈਂਟ ਆ ਉਹ ਤੁਸੀਂ ਧਿਆਨ ਦੇ ਵਿੱਚ ਰੱਖਣੀ ਆ ਔਰ ਉਸ ਤਰੀਕੇ ਦੇ ਨਾਲ ਲੜ ਬਹੁਤ ਹੀ ਚੰਗੇ ਤਰੀਕੇ ਨਾਲ ਤੁਸੀਂ ਲਗਾ ਸਕਦੇ ਹੋ। ਇਸ ਤੋਂ ਇਲਾਵਾ ਪੱਗ ਦੇ ਰਿਲੇਟਡ ਹੋਰ ਵੀ ਤੁਸੀਂ ਵੀਡੀਓ ਦੇਖਣਾ ਚਾਹੁੰਦੇ ਹੋ ਤਾਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਸਕਦੇ ਹੋ। ਮਿਲਦੇ ਹਾਂ ਜਲਦ ਨਵੀਂ ਵੀਡੀਓ।